ਤੇ ਹੋ ਗਿਆ ਵਕਫ ਬਿੱਲ, ਪਰ ਅਸੀਂ ਇਹਦੀ ਵਿਰੋਧਤਾ ਪਾਰਲੀਮੈਂਟ ਦੇ ਅੰਦਰ ਵੀ ਜਤਾਈ ਹੈ, ਬਾਹਰ ਵੀ ਜਤਾਈ ਹੈ ਔਰ ਸਾਰੀਆਂ ਪਾਰਟੀਆਂ ਨੇ, ਇੰਡੀਆ ਅਲਾਇੰਸ ਨੇ ਇਕੱਠੇ ਹੋ ਕੇ ਇਹਦਾ ਵਿਰੋਧ ਦਰਜ ਕਰਾਇਆ ਹੈ। ਅੱਗੇ ਪਿਛਲੇ ਸਮੇਂ ਦੇ ਵਿੱਚ ਲੋਕਾਂ ਰਾਹੀਂ, ਲੋਕਾਂ ਨੂੰ ਮੈਂ ਕਹਾਂਗਾ, ਤੁਸੀਂ ਆਪ ਦੇਖ ਲਿਓ, ਸਾਰੇ ਭਾਈਚਾਰੇ ਗਲੀ 'ਚ ਰਹਿੰਦੇ। ਮੈਂ ਸ਼ੋਰ ਹੈ ਇਸ ਗੱਲ ਲਈ ਕਿ ਜਿੱਥੇ ਮੁਸਲਮਾਨ ਭਾਈਚਾਰਾ, ਉੱਥੋਂ ਹਿੰਦੂ ਭਾਈਚਾਰਾ ਛੱਡ ਕੇ ਬਾਹਰ ਚਲੇਗਾ, ਜਿੱਥੇ ਇਹ ਸਾਡੇ ਦੇਸ਼ ਦੇ ਉੱਤੇ ਅਸਰ ਪੈਣਾ ਹੈ ਟੈਰਿਫ ਦਾ ਜਿਹੜਾ ਅਮਰੀਕਾ ਨੇ ਲਾਇਆ ਹੈ। ਉਹਨਾਂ ਨੇ 25% ਟੈਰਿਫ ਲਾਤਾ ਹੈ, ਸਾਡੀ ਜਿਹੜੀ ਇੰਡਸਟਰੀ ਹੈ ਉਹ ਖਤਰੇ 'ਚ ਹੋ ਗਈ ਹੈ। ਇਹ ਜਿਹੜੀ ਧੜੇਬੰਦੀ ਹੈ, ਇਹ ਜਿਹੜਾ ਸਿਸਟਮ ਹੈ, ਇਹ ਸਾਡੇ ਦੇਸ਼ ਵਾਸਤੇ ਗਲਤ ਹੈ, ਖਤਰਾ ਹੈ। ਕਿਸੇ ਦੇਸ਼ ਲਈ ਵੀ ਇਹ ਚੀਜ਼ਾਂ ਖਤਰਾ ਹੈ। ਉਹ ਵਕਫ ਬੋਰਡ ਪਾਸ ਤੇ ਹੋ ਗਿਆ ਵਕਫ ਬਿੱਲ, ਪਰ ਅਸੀਂ ਇਹਦੀ ਵਿਰੋਧਤਾ ਪਾਰਲੀਮੈਂਟ ਦੇ ਅੰਦਰ ਵੀ ਜਤਾਈ ਹੈ, ਬਾਹਰ ਵੀ ਜਤਾਈ ਹੈ ਔਰ ਸਾਰੀਆਂ ਪਾਰਟੀਆਂ ਨੇ, ਇੰਡੀਆ ਅਲਾਇੰਸ ਨੇ ਇਕੱਠੇ ਹੋ ਕੇ ਇਹਦਾ ਵਿਰੋਧ ਦਰਜ ਕਰਾਇਆ ਹੈ। ਕਿਉਂਕਿ ਦੇਖੋ, ਵਕਫ ਦੇ ਨਾਲ ਭਾਈਚਾਰੇ ਦੇ ਵਿੱਚ ਤਣਾਅ ਆਉਂਦਾ ਹੈ, ਲੋਕਾਂ ਦੇ ਵਿੱਚ ਤਣਾਅ ਆਉਂਦਾ ਹੈ। ਇਹ ਅੱਜ ਦੀ ਗੱਲ ਨਹੀਂ ਕਿ ਇਹ ਪੁਰਾਤਨ ਜਦੋਂ ਦੀ ਸਰਕਾਰ ਆਈ ਹੈ ਉਦੋਂ ਦਾ ਹੀ ਸਾਰੇ ਜਿਹੜੇ ਘੱਟ ਮਿਨੋਰਟੀਆਂ ਨੇ ਉਹ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦੀਆਂ ਨੇ, ਕਿਉਂਕਿ ਇਹਨਾਂ ਨੇ ਏਜੰਡਾ ਧਰਮ ਦਾ ਅਪਣਾਇਆ। ਕੋਈ ਵੀ ਏਜੰਡਾ ਧਰਮ ਦਾ ਅਪਣਾ ਕੇ ਅਸੀਂ ਤਰੱਕੀ ਨਹੀਂ ਕਰ ਸਕਦੇ। ਧਰਮ ਸਾਡੇ ਸਮਾਜ ਦੇ ਵਿੱਚ ਅੱਛਾ ਚੱਲਣਾ ਸਿਖਾਉਂਦਾ ਹੈ, ਸਾਨੂੰ ਅੱਛੇ ਗੁਣ ਦਿੰਦਾ ਹੈ। ਅਸੀਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਸਰਬੱਤ ਦੇ ਭਲੇ ਦੀ ਕਰਦੇ ਹਾਂ, ਪਰ ਇਹਨਾਂ ਨੇ ਵਰਗਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਹੈ। ਵਕਫ ਤੋਂ ਪਹਿਲਾਂ ਤੁਸੀਂ ਦੇਖੋ ਕਿੰਨੇ ਕੁਛ ਹੋਇਆ ਜਿਹੜਾ ਇੱਕ ਮੁਸਲਿਮ ਭਾਈਚਾਰੇ ਦੇ ਨਾਲ ਇਹ ਕਰਦੇ ਰਹੇ ਨੇ, ਉਹ ਗਲਤ ਹੈ। ਉਹਦੇ ਨਾਲ ਸਾਡੇ ਸਮਾਜਿਕ ਤਾਣਾ ਬਾਣਾ ਵਿਗੜੇਗਾ। ਤੁਸੀਂ ਤਾਜ਼ਾ ਹੀ ਦੇਖ ਲਓ, ਹੋਲੀ ਦੇ ਉੱਤੇ ਕੀ ਹੋਇਆ, ਮਤਲਬ ਉਹ ਤੋਂ ਪਹਿਲਾਂ ਥੋੜ੍ਹੇ ਦਿਨ ਪਹਿਲਾਂ ਈਦ ਦੇ ਉੱਪਰ, ਫਿਰ ਜਦੋਂ ਕਾਵੜੀ ਯਾਤਰਾ ਲੈ ਕੇ ਜਾਂਦੇ ਆ, ਉਹ ਕਈ ਜਿਹੜੇ ਹਿੰਦੂ ਭਾਈਚਾਰੇ ਦੇ ਤਿਉਹਾਰ ਨੇ ਉਹਨਾਂ ਦੇ ਵਿੱਚ ਲਿਖਿਆ ਗਿਆ ਕਿ ਮੁਸਲਮਾਨ ਆਪਣੀਆਂ ਦੁਕਾਨਾਂ 'ਤੇ ਮੁਸਲਮਾਨ ਨਾਂ ਲਿਖਣ, ਉਹ ਹਿੰਦੂਆਂ ਦੀਆਂ ਦੁਕਾਨਾਂ ਤੋਂ ਸਮਾਨ ਲੈਣ। ਇਹ ਚੰਗੀਆਂ ਗੱਲਾਂ ਨਹੀਂ ਗੀਆਂ। ਦੇਸ਼ ਨੇ ਤਰੱਕੀ ਕੀਤੀ ਡਾਕਟਰ ਮਨਮੋਹਨ ਸਿੰਘ ਜੀ ਵੇਲੇ। ਕਿਉਂ ਕੀਤੀ ਸੀ? ਕਿਉਂਕਿ ਉਹਨਾਂ ਇਕਨੋਮਿਕਸ ਦੇ ਉੱਤੇ ਸਾਰਾ ਫੋਕਸ ਕੀਤਾ ਸੀ ਆਪਣਾ ਕਿ ਮੈਂ ਦੇਸ਼ 'ਚ ਇਕਨੋਮਿਕਸ ਵਧਾਉਣੀ। ਉਹਨਾਂ ਨੇ ਕਦੀ ਕਿਸੇ ਦੇ ਧਰਮ ਦੀ ਗੱਲ, ਕਿਸੇ ਇਹੋ ਜਿਹੇ ਏਜੰਡੇ ਨੂੰ ਨਾ ਤਰਜੀਹ ਨਹੀਂ ਦਿੱਤੀ ਸੀ। ਅੱਜ ਦੇਸ਼ ਕਿੱਥੇ ਸੀ ਉਹਨਾਂ ਦੇ ਵੇਲੇ, ਲੋਕ ਉਹਨੂੰ ਯਾਦ ਕਰਦੇ ਆ। ਇਹਦੇ ਨਾਲ ਜੁੜੀ ਗੱਲ ਮੈਂ ਦੱਸਣਾ ਚਾਹੁੰਦਾ ਕਿ ਦੁਬਈ ਵਰਗੇ ਮੁਲਕ, ਜਿਹੜਾ UAE ਹੈ, ਉਹ ਕੱਟੜ ਸੀ ਇੱਕ ਸਮੇਂ, ਕਿਸੇ ਨੂੰ ਉਹ ਮਤਲਬ ਬਰਦਾਸ਼ਤ ਨਹੀਂ ਸੀ ਕਰਦੇ, ਪਰ ਪਿਛਲੇ ਉਹਨਾਂ ਨੇ ਲੰਬੇ ਸਮੇਂ ਤੋਂ 25-30 ਸਾਲ ਤੋਂ, ਉਹਨਾਂ ਨੇ 30-40 ਸਾਲ ਤੋਂ ਆਪਣੇ ਆਪ ਨੂੰ ਸੈਕੂਲਰ ਕਰ ਲਿਆ। ਉਹਨਾਂ ਨੇ ਸਾਰਿਆਂ ਨੂੰ ਬੁਲਾਇਆ ਤੇ ਇਕੁਅਲ ਰਾਈਟ ਦਿੱਤੇ ਨੇ ਉੱਥੇ ਬਹਿ ਕੇ। ਕਿਸੇ ਨੂੰ ਕੋਈ ਖਤਰਾ ਨਹੀਂ, ਨਾ ਕੋਈ ਮਹਿਸੂਸ ਹੀ ਕਰਦਾ ਕੌਣ ਰਹਿ ਰਿਹਾ। ਇੱਕ ਬਿਲਡਿੰਗ 'ਚ ਸਾਰੇ ਧਰਮਾਂ ਦੇ ਲੋਕ ਰਹਿ ਰਹੇ ਨੇ। ਪਰ ਉਹਨਾਂ ਨੇ ਤਰੱਕੀ ਕਰਕੇ ਅੱਜ ਸਾਰੀ ਦੁਨੀਆ ਦੀ ਜਿਹੜੇ ਅੱਛੇ ਲੋਕ ਨੇ, ਜਿਹੜੇ ਮਿਹਨਤਕਸ਼ ਲੋਕ ਨੇ, ਉਹ ਸਾਰੇ ਹੀ ਉਹਨਾਂ ਨੇ ਦੁਬਈ 'ਚ ਉਹਨਾਂ ਨੂੰ ਮੌਕਾ ਦਿੱਤਾ ਹੈ। ਅਸੀਂ ਕੀ ਕਰ ਰਹੇ ਹਾਂ? ਅਸੀਂ ਉਸ ਬੰਨੇ ਜਾ ਰਹੇ ਹਾਂ ਜਿੱਧਰ ਦੁਬਈ ਆਪਣਾ ਕੰਮ ਛੱਡ ਕੇ ਚੱਲਿਆ ਸੀ। ਕੱਟੜਵਾਦ ਦਾ, ਡਰਾ ਦੇ ਗੱਲ, ਡਰ ਕੇ ਲੋਕਾਂ ਦੇ ਵਿੱਚ ਮਾਹੌਲ ਪੈਦਾ ਜਦੋਂ ਹੋ ਜਾਂਦਾ, ਫਿਰ ਭਾਈਚਾਰਾ ਖਤਮ ਹੁੰਦਾ। ਇਹਨਾਂ ਦੇ ਇੱਥੇ ਵਕਫ ਪਾਸ ਕੀਤਾ, ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ, ਅੱਗੇ ਪਿਛਲੇ ਸਮੇਂ ਦੇ ਵਿੱਚ ਲੋਕਾਂ ਰਾਹੀਂ, ਲੋਕਾਂ ਨੂੰ ਮੈਂ ਕਹਾਂਗਾ, ਤੁਸੀਂ ਆਪ ਦੇਖ ਲਿਓ, ਸਾਰੇ ਭਾਈਚਾਰੇ ਗਲੀ 'ਚ ਰਹਿੰਦੇ। ਮੈਂ ਸ਼ੋਰ ਹੈ ਇਸ ਗੱਲ ਲਈ ਕਿ ਜਿੱਥੇ ਮੁਸਲਮਾਨ ਭਾਈਚਾਰਾ, ਉੱਥੋਂ ਹਿੰਦੂ ਭਾਈਚਾਰਾ ਛੱਡ ਕੇ ਬਾਹਰ ਚਲੇਗਾ, ਜਿੱਥੇ ਮੁਸਲਮਾਨ ਘੱਟ ਗਿਣਤੀ 'ਚ ਆ, ਉੱਥੇ ਉਹ ਇੱਕ ਬੰਨੇ ਇਕੱਠੇ ਹੋਈ ਜਾ ਰਹੇ ਆ। ਇਹ ਜਿਹੜੀ ਧੜੇਬੰਦੀ ਹੈ, ਇਹ ਜਿਹੜਾ ਸਿਸਟਮ ਹੈ, ਇਹ ਸਾਡੇ ਦੇਸ਼ ਵਾਸਤੇ ਗਲਤ ਹੈ, ਖਤਰਾ ਹੈ।
ਕਿਸੇ ਦੇਸ਼ ਲਈ ਵੀ ਇਹ ਚੀਜ਼ਾਂ ਖਤਰਾ ਹੈ। ਸੋ ਇਸ ਕਰਕੇ ਅਸੀਂ ਇਹਦੀ ਵਿਰੋਧਤਾ ਕੀਤੀ ਸੀ।
सिखों पर कितना असर पड़ेगा इस बिल का?
ਇਹਦਾ ਸਾਨੂੰ ਨਹੀਂ, ਸਿੱਖਾਂ ਦੇ ਇਸ ਬਿੱਲ ਦਾ ਤੇ ਅਸਰ ਨਹੀਂਗਾ, ਪਰ ਸਰਕਾਰ ਦੀ ਮਨਸ਼ਾ ਜਿਹੜੀ ਆ ਉਹ ਕਿਤੇ ਨਾ ਕਿਤੇ ਇਹ ਲੱਗਦਾ ਕਿ ਇਹ ਬਾਅਦ ਵਿੱਚ ਇੱਕ ਇੱਕ ਕਰਕੇ ਸਾਰਿਆਂ ਵੱਲ ਆਉਣਗੇ ਔਰ ਸਾਰਿਆਂ ਦੇ ਧਰਮਾਂ 'ਚ ਦਖਲਅੰਦਾਜ਼ੀ ਕਰਨਗੇ, ਔਰ ਉਹ ਜਿਹੜੀ ਚੀਜ਼ ਹੈ ਉਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਗਲਤ ਹੈ, ਸਾਡੇ ਬੱਚਿਆਂ ਵਾਸਤੇ, ਫਿਊਚਰ ਵਾਸਤੇ ਗਲਤ ਹੈ। ਅਸੀਂ ਨਹੀਂ ਚਾਹੁੰਦੇ ਕੋਈ ਕਿਸੇ ਦੀ ਜਾਤ ਵੇਖ ਕੇ, ਧਰਮ ਵੇਖ ਕੇ, ਵਰਗ ਵੇਖ ਕੇ ਉਹ ਤੋਂ ਡਰੇ ਜਾਂ ਉਹਨੂੰ ਡਰਾਵੇ। ਨਹੀਂ, ਵੀ ਅਸੀਂ ਇੰਡੀਅਨ ਸਿਟੀਜ਼ਨ ਹੈ, ਅਸੀਂ ਇਕੱਠੇ ਹੋ ਕੇ ਦੇਸ਼ ਲਈ ਕੰਮ ਕਰਨਾ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਛੱਡਣਾ ਚਾਹੀਦਾ।
इकोनॉमिक की आपने बात करी, जिस तरीके से अमेरिका ने 26% टैरिफ लगा दिया, पंजाब पर कितना असर पड़ेगा, क्योंकि पंजाब कृषि प्रधान देश है, कोई कृषि प्रधान।
ਦੇਖੋ, ਪੰਜਾਬ ਤੇ ਵੀ ਸਾਡੇ ਦੇਸ਼ ਦੇ ਉੱਤੇ ਅਸਰ ਪੈਣਾ ਟੈਰਿਫ ਦਾ ਜਿਹੜਾ ਅਮਰੀਕਾ ਨੇ ਲਾਇਆ। ਉਹਨਾਂ ਨੇ 25% ਟੈਰਿਫ ਲਾਤਾ ਹੈ। ਸਾਡੀ ਜਿਹੜੀ ਇੰਡਸਟਰੀ ਹੈ ਉਹ ਖਤਰੇ 'ਚ ਹੋ ਗਈ ਹੈ। ਉਹ ਇੰਡਸਟਰੀ ਜਿਹੜੀ ਹੈ ਕਿਤੇ ਨਾ ਕਿਤੇ ਜਾ ਕੇ ਮਜ਼ਦੂਰ ਦੇ ਨਾਲ, ਵਰਗਾਂ ਦੇ ਜਿਹੜੇ ਛੋਟੇ ਕੰਮ ਕਾਜ ਕਰਦੇ ਉਹਨਾਂ ਨਾਲ ਜੁੜਦੀ, ਕਿਉਂਕਿ ਹਜ਼ਾਰਾਂ ਲੱਖਾਂ ਕੰਮ ਜਿਹੜੇ ਉਹ ਇੰਡਸਟਰੀ 'ਚ ਕੰਮ ਕਰਦੇ ਨੇ। ਇਹ ਸਰਕਾਰ ਨੇ ਧਿਆਨ ਹੀ ਨਹੀਂ ਦਿੱਤਾ, ਇਹਦਾ ਸਾਰਾ ਧਿਆਨ ਵਕਫ ਵੱਲ ਸੀ। ਵਕਫ 6 ਮਹੀਨੇ ਬਾਅਦ 'ਚ ਵੀ ਹੋ ਸਕਦਾ ਸੀ, ਸਾਲ ਬਾਅਦ ਲੈ ਆਉਂਦੇ, ਪਰ ਜਿਹੜੀ ਅੱਜ ਇੰਡਸਟਰੀ ਨੂੰ ਮਾਰ ਝੱਲਣੀ ਪੈਣੀ ਹੈ, ਜਿਹੜੀ ਮਜ਼ਦੂਰਾਂ ਨੂੰ, ਜਿੰਨਾ ਵਿਚਾਰਿਆਂ ਕੋਈ EMI ਤੇ ਮੋਟਰਸਾਈਕਲ ਲਿਆ, ਕੋਈ ਕਾਰ ਲਈ, ਸਕੂਟਰ ਲਈ, ਉਹਦੀ ਫੈਕਟਰੀ ਬੰਦ ਹੋ ਗਈ, ਉਹਦਾ ਵਪਾਰ ਬੰਦ ਹੋ ਗਿਆ, ਉਹ ਕਿੱਥੇ ਜਾਊਗਾ? ਉਹਨਾਂ ਵੱਲ ਨਹੀਂ ਧਿਆਨ ਦਿੱਤਾ, ਸਿਰਫ ਇੱਕੇ ਕੰਮ ਵੱਲ ਕਿ ਦੇਸ਼ ਨੂੰ ਆਹ ਚੀਜ਼ ਦੇ ਦਿਓ, ਸ਼ਾਇਦ ਇਹਦੇ ਨਾਲ ਪਤਾ ਨਹੀਂ ਕੀ ਮਿਲ ਜਾਣਾ ਹੈ। ਪਰ ਅੱਜ ਲੋੜ ਸੀ, ਟੈਰਿਫ ਦਾ ਖਦਸ਼ਾ ਪਹਿਲਾਂ ਹੀ ਸੀ, ਇਹਨਾਂ ਨੂੰ ਪਤਾ ਸੀ ਇਹ ਕਮਜ਼ੋਰ ਨੇ, ਨਾ ਇਹਨਾਂ ਉਹਨਾਂ ਨਾਲ ਗੱਲ ਕੀਤੀ ਹੈ, ਨਾ ਇਹਨਾਂ ਆਪਣੇ ਵਪਾਰੀਆਂ ਨਾਲ ਗੱਲ ਕੀਤੀ ਹੈ।